ਕਿ ਐਸਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣ ਸਕੇ, ਇਹੋ ਜਿਹਾ ਕੋਈ ਪੌਦਾ ਬਨਸਪਤੀ ਨਹੀਂ ਜਿਹੜੀ ਦਵਾਈ ਨਾ ਬਣ ਸਕੇ, ਔਸ਼ਧੀ ਨਾ ਬਣ ਸਕੇ। ਤੇ ਇਹੋ ਜਿਹਾ ਕੋਈ ਪੰਜਾਬੀ ਕਾਂਗਰਸ ਦਾ ਵਰਕਰ ਨਹੀਂ ਜਿਹੜਾ ਯਥਾ ਯੋਗ ਥਾਂ ਤੇ ਸਨਮਾਨਿਤ ਤਰ੍ਹਾਂ ਸਨਮਾਨਿਤ ਹੋ ਕੇ ਪੰਜਾਬ ਦੀ ਉਸਾਰੀ ਦੇ ਵਿੱਚ ਯੋਗਦਾਨ ਨਾ ਪਾ। ਅਸੀਂ ਫਖਰ ਤੋਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਤੇ ਫਖਰ ਹੈ, ਅੱਜ ਫਖਰ ਤੋਂ ਜਿਹਦੇ ਫਿਕਰ ਤੇ ਆ ਗਏ ਜਦ, ਤੇ ਜੇ ਫਿਕਰ ਤੋਂ ਫਖਰ ਵੱਲ ਜਾਣਾ ਨਾ, ਪੰਜਾਬ ਪੱਬੀਂ ਭਾਰ ਖੜ੍ਹਾ ਕਰਨਾ ਤੇ ਸਾਫਾ ਉੱਚਾ ਕਰਨਾ ਹਰ ਪੰਜਾਬੀ ਦਾ, ਇੱਜ਼ਤ ਦੀ ਰੋਟੀ ਹਰ ਪੰਜਾਬੀ ਨੂੰ ਦੇਣੀ ਹੈ, ਤੇ ਫਿਕਰ ਤੋਂ ਫਖਰ ਦਾ ਰਸਤਾ ਗੁਰੂਆਂ ਦੀ ਬਾਣੀ ਦੇ ਰਾਹੀਂ ਹੀ ਜਾਊਗਾ। ਪੰਜਾਬੀਆਂ ਦੀ ਇਹ ਸ਼ੇਰਾਂ ਦੀ ਕੌਮ ਦਬੀ ਨਹੀਂ, ਇਹ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੀ ਹੈ, ਇਹ ਹਮੇਸ਼ਾ ਵਿਤਕਰੇ ਦੇ ਖਿਲਾਫ ਲੜੀ ਹੈ। ਮੈਂ ਜਿਹੜੇ ਲੋਕ ਮੇਰਾ ਵਿਰੋਧ ਕਰਦੇ ਆ, ਵਿਰੋਧ ਤਾਂ ਅੱਜ ਸਭ ਤੋਂ ਵੱਡਾ ਵਿਕਾਸ ਹੈ। ਅੰਬ ਦੇ ਹੀ ਰੋੜੇ ਲੱਗਦੇ ਆ, ਨਿੰਮ ਦੇ ਤਾਂ ਕੋਈ ਰੋੜੇ ਨਹੀਂ ਮਾਰਦਾ, ਮਰੇ ਕੁੱਤੇ ਦੇ ਲੱਤ ਮਾਰਦਾ ਕੋਈ? ਰਾਜਨੀਤੀ ਗੁਲਾਮੀ ਨਾਲ ਨਹੀਂ ਚੱਲਣੀ, ਨੀਤੀਆਂ ਨਾਲ ਚੱਲਣੀ ਹੈ, ਨੀਤੀਆਂ ਨਾਲ। ਉਦੋਂ ਕਹਿੰਦੇ ਜਿਹੜੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਯਾਰ ਤਾਂ ਦਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਗੁਰੂ ਕਿਰਪਾ ਹੋਈ ਹੈ ਔਰ ਮੈਂ ਛਾਤੀ ਠੋਕ ਕੇ ਇੱਕ ਗੱਲ ਕਹਿਣਾ ਜਿਹੜੀ ਗੁਰੂ ਸਾਹਿਬ ਨੇ ਕਹੀ ਸੀ।
ਕੋਈ ਨਹੀਂ, ਕੋਈ ਨਹੀਂ।
ਗੁਰੂ ਸਾਹਿਬ ਕਿਹਾ ਕਿ ਐਸਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣ ਸਕੇ, ਇਹੋ ਜਿਹਾ ਕੋਈ ਪੌਦਾ ਬਨਸਪਤੀ ਨਹੀਂ ਜਿਹੜੀ ਦਵਾਈ ਨਾ ਬਣ ਸਕੇ, ਔਸ਼ਧੀ ਨਾ ਬਣ ਸਕੇ। ਤੇ ਇਹੋ ਜਿਹਾ ਕੋਈ ਪੰਜਾਬੀ ਕਾਂਗਰਸ ਦਾ ਵਰਕਰ ਨਹੀਂ ਜਿਹੜਾ ਯਥਾ ਯੋਗ ਥਾਂ ਤੇ ਸਨਮਾਨਿਤ ਤਰ੍ਹਾਂ ਸਨਮਾਨਿਤ ਹੋ ਕੇ ਪੰਜਾਬ ਦੀ ਉਸਾਰੀ ਦੇ ਵਿੱਚ ਯੋਗਦਾਨ ਨਾ ਪਾ ਸਕੇ। ਇਹ ਗੁਰੂਆਂ ਦੀ ਬਾਣੀ ਸਾਨੂੰ ਤਾਰੂ, ਇਹ ਗੁਰੂਆਂ ਦੀ ਬਾਣੀ। ਇਸੇ ਕਰਕੇ ਅੱਜ ਜਦੋਂ ਅਸੀਂ ਫਖਰ ਤੋਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਤੇ ਫਖਰ ਹੈ, ਅੱਜ ਫਖਰ ਤੋਂ ਜਿਹਦੇ ਫਿਕਰ ਤੇ ਆ ਗਏ ਜਦ, ਤੇ ਜੇ ਫਿਕਰ ਤੋਂ ਫਖਰ ਵੱਲ ਜਾਣਾ ਨਾ, ਪੰਜਾਬ ਪੱਬੀਂ ਭਾਰ ਖੜ੍ਹਾ ਕਰਨਾ ਤੇ ਸਾਫਾ ਉੱਚਾ ਕਰਨਾ ਹਰ ਪੰਜਾਬੀ ਦਾ, ਇੱਜ਼ਤ ਦੀ ਰੋਟੀ ਹਰ ਪੰਜਾਬੀ ਨੂੰ ਦੇਣੀ ਹੈ, ਤੇ ਫਿਕਰ ਤੋਂ ਫਖਰ ਦਾ ਰਸਤਾ ਗੁਰੂਆਂ ਦੀ ਬਾਣੀ ਦੇ ਰਾਹੀਂ ਹੀ ਜਾਊਗਾ, ਗੁਰੂ ਦੀ ਬਾਣੀ ਦੇ ਰਾਹੀਂ ਹੀ ਜਾਊਗਾ।
ਬੋਲੇ ਸੋ ਨਿਹਾਲ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਰ ਸੁਵੱਲੇ ਹੋਏ। ਸਿੱਖ ਕੌਮ ਝੁਕੀ ਨਹੀਂ, ਪੰਜਾਬੀਆਂ ਦੀ ਇਹ ਸ਼ੇਰਾਂ ਦੀ ਕੌਮ ਦਬੀ ਨਹੀਂ। ਇਹ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੀ ਹੈ, ਇਹ ਹਮੇਸ਼ਾ ਵਿਤਕਰੇ ਦੇ ਖਿਲਾਫ ਲੜੀ ਹੈ, ਇਹ ਹਮੇਸ਼ਾ ਮਨੁੱਖੀ ਹੱਕਾਂ ਦੇ ਲਈ ਲੜੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨਾਲੋਂ ਵੱਡਾ ਇਸ ਦੁਨੀਆ 'ਚ ਕੋਈ ਉਦਾਹਰਣ ਨਹੀਂ। ਮਨੁੱਖੀ ਅਧਿਕਾਰਾਂ ਦੇ ਲਈ ਸਭ ਕੁਝ ਵਾਰਤਾ। ਦਸ਼ਮੇਸ਼ ਪਿਤਾ, ਦਰਬਾਰ ਸਾਹਿਬ ਚੌਵਰਨਾਂ ਲਈ ਖੁੱਲ੍ਹਾ, ਜ਼ਾਤ ਪਾਤ ਮਿਟਾਈ, ਊਚ ਨੀਚ ਮਿਟਾਈ। ਔਰ ਕਿਹਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਨੀਲਾ ਸਮੁੰਦਰ ਬਣਾਈਏ, ਅੱਜ ਲਾਲ ਸਮੁੰਦਰ 'ਚ ਇੱਕ ਦੂਜੇ ਨੂੰ ਵੱਢਣ ਟੁੱਕਣ ਲੱਗੇ ਆ। ਓਏ ਉੱਥੇ ਜਾਈਂ ਨਾ, ਉੱਥੇ ਸੁਣੀਂ ਨਾ, ਪਤਾ ਨਹੀਂ ਕਿਉਂ ਢਿੱਡ ਪੀੜ ਹੁੰਦੀ ਹੈ ਭਾਈ, ਮੈਨੂੰ ਤਾਂ ਸਮਝ ਨਹੀਂ ਆਈ ਗੱਲ। ਈਰਖਾ ਨਾਲ ਸਾਰੇ ਲਾਲ ਸਮੁੰਦਰ ਦੇ ਵਿੱਚ ਤੈਰ ਰਹੇ, ਇੱਕ ਦੂਜੇ ਨੂੰ ਵੱਢ ਰਹੇ, ਖੂਨ ਨਾਲ ਲਿਬੜਿਆ ਸਮੁੰਦਰ। ਓਏ ਨੀਲਾ ਸਮੁੰਦਰ ਬਣਾਓ, ਹਰੇਕ ਦੇ ਤੈਰਨ ਦੀ ਥਾਂ ਬਣਾਓ। ਮੈਂ ਜਿਹੜੇ ਲੋਕ ਮੇਰਾ ਵਿਰੋਧ ਕਰਦੇ ਆ, ਵਿਰੋਧ ਤਾਂ ਅੱਜ ਸਭ ਤੋਂ ਵੱਡਾ ਵਿਕਾਸ ਹੈ। ਅੰਬ ਦੇ ਹੀ ਰੋੜੇ ਲੱਗਦੇ ਆ, ਨਿੰਮ ਦੇ ਤਾਂ ਕੋਈ ਰੋੜੇ ਨਹੀਂ ਮਾਰਦਾ, ਮਰੇ ਕੁੱਤੇ ਦੇ ਲੱਤ ਮਾਰਦਾ ਕੋਈ? ਦੱਸੋ, ਬੋਲੇ ਸੋ ਨਿਹਾਲ। ਵਿਰੋਧ ਤਾਂ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕਹਿੰਦਾ ਕਿ ਅਸੀਂ ਗੁਰੂ ਸਾਹਿਬਾਨਾਂ ਦੀ, ਇਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅੱਡ ਅੱਡ ਸਾਡੀਆਂ ਭਾਸ਼ਾਵਾਂ, ਅੱਡ ਅੱਡ ਸਾਡੀਆਂ ਜ਼ਾਤਾਂ, ਅੱਡ ਅੱਡ ਸਾਡਾ ਕਲਚਰ, ਅੱਡ ਅੱਡ ਸਾਡਾ ਖਾਣ ਪਾਣ। ਲੈ ਤੁਸੀਂ ਸਾਊਥ ਇੰਡੀਆ ਚਲੇ ਜਾਓ, ਜ਼ਬਾਨ ਨਹੀਂ ਸਮਝ ਆਉਂਦੀ, ਪਰ ਸਾਡੀ ਇਸ ਅਨੇਕਤਾ ਦੇ ਵਿੱਚ ਏਕਤਾ ਹੈ ਔਰ ਉਸ ਏਕਤਾ ਨੂੰ ਭੰਗ ਨਹੀਂ ਹੋਣ ਦਿਆਂਗੇ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਨੂੰ ਕਦੇ ਡਿੱਗਣ ਨਹੀਂ ਦਿਆਂਗੇ। ਇਹ ਪਰਿਵਾਰ ਦੀ ਏਕਤਾ ਸਿਰਜੀ ਹੈ। ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਚੋਂ ਨਿਕਲੇ, ਆਪੇ ਗੁਰ ਚੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ ਜਦੋਂ ਨਿਕਲੇ ਤੇ ਭਾਈ ਸਾਹਿਬ ਨੇ ਕਮਰ ਕਸਾ ਖੋਲ੍ਹਿਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਪਵਿੱਤਰ ਦੇਹੀ ਤੇ ਜਦੋਂ ਕਮਰ ਕਸਾ ਖੋਲ੍ਹ ਕੇ ਪਾਉਣ ਲੱਗੇ ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਸਾਹਿਬ, ਇਹ 40 ਵੀ ਮੇਰੇ ਪੁੱਤਰ ਹੀ ਨੇ, ਜੇ ਤੇਰੇ ਕੋਲ 40 ਹੋਰ ਕੱਪੜੇ ਹਨ ਤਾਂ ਪਾਈਂ, ਨਹੀਂ ਤਾਂ ਨਾ ਪਾਈਂ। ਇਹ ਉਸ ਪਰਿਵਾਰ ਦਾ ਪ੍ਰਮਾਣ ਹੈ।
ਬਾਬੇ ਨਾਨਕ ਨੇ ਹੱਕ ਹਲਾਲ ਦੀ ਦੁਹਾਈ ਦਿੱਤੀ। ਉਹ ਭਾਈ ਲਾਲੋ ਦੇ ਖੜੇ, ਉੱਥੇ ਰੋਟੀ ਚੋਂ ਦੁੱਧ ਕੱਢਿਆ ਹੱਕ ਹਲਾਲ ਦੀ। ਅੱਜ ਕੱਲ੍ਹ ਕਿਹੜਾ ਖੜ ਰਿਹਾ ਹੱਕ ਹਲਾਲ ਤੇ? ਜਿੱਥੇ ਲੱਖ ਲੱਭਦਾ, ਮਲਕ ਭਾਗੋ ਦੇ ਜਾ ਕੇ ਐ ਗੋਡੇ ਘੁੱਟਦਾ, ਸਿਸਟਮ ਦੇ ਗੁਲਾਮ ਬਣੇ। ਉਹ ਮੈਂ ਫਲਾਣੇ ਪੋਲੀਟੀਸ਼ੀਅਨ ਦੇ ਨਾਲ ਖੜੂੰ, ਉਹ ਮੈਂ ਫਲਾਣੇ ਲੀਡਰ ਦੇ ਨਾਲ ਖੜੂੰ, ਉਹ ਬੜ੍ਹਕ ਮਾਰ ਕੇ ਮੇਰਾ ਕੰਮ ਕਰਾ ਦੂ। ਰਾਜਨੀਤੀ ਗੁਲਾਮੀ ਨਾਲ ਨਹੀਂ ਚੱਲਣੀ, ਨੀਤੀਆਂ ਨਾਲ ਚੱਲਣੀ ਹੈ, ਨੀਤੀਆਂ ਨਾਲ। ਬਣਾਈ ਆ ਕੋਈ ਨੀਤੀ? ਬਣਾਈ ਆ ਕੋਈ ਕੌਮ ਨੂੰ ਉਸਾਰਨ ਦੀ ਨੀਤੀ, ਕੌਮ ਨੂੰ ਖੜ੍ਹਾ ਕਰਨ ਦੀ ਨੀਤੀ? ਤੇ ਮੈਨੂੰ ਦੱਸਣ, ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ 150-150 ਗੱਡੀ ਲੈ ਕੇ ਐ ਭਮੀਰੀਆਂ ਵਾਂਗੂ ਫਿਰਦੇ ਆ। ਉਦੋਂ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ, ਜਿਹਦੀ ਕੋਠੀ ਦਾਣੇ, ਭਰਾਵੋ, ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ, ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ, ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ, ਜਦੋਂ ਤੱਕ ਕਿਸਾਨੀ ਖੜ੍ਹੀ ਨਹੀਂ ਹੁੰਦੀ। ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਸ ਤੋਂ ਬਾਅਦ ਜਦੋਂ ਜਾਓਗੇ, ਜੇ 5000 ਹੈ ਤਾਂ 50,000 ਨੂੰ ਸੁਣਾਊ ਤੇ ਅਲਖ ਜਗਾਊ। ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ। ਜਿਹੜੇ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜ੍ਹਦੇ ਆ। ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ, ਉਹ ਕਹਿੰਦਾ, "ਨਿੰਦਕ ਬਾਬਾ ਵੀਰ ਹਮਾਰਾ।" ਜਿਹੜੇ ਨਿੰਦਦੇ ਨੇ, ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ। ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ, ਉਹ ਪੰਜਾਬ ਖੜ੍ਹਾ ਕਿੱਦਾਂ ਹੁੰਦਾ ਹੈ, ਆਪਾਂ ਉਸ ਚੀਜ਼ ਦੀ ਗੱਲ ਕਰਨੀ ਹੈ। ਉਹ ਮਿੱਤਰੋ, ਜਦੋਂ ਤੁਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋ, ਅਕਾਲ ਤਖਤ ਸਾਹਿਬ ਆਉਂਦਾ। ਯਾਦ ਕਰੋ ਅਕਾਲੀ ਫੂਲਾ ਸਿੰਘ ਨੂੰ। ਜਥੇਦਾਰ ਸਾਹਿਬ ਨੇ ਗੋਡੇ ਲਵਾਤੇ ਸੀ ਪੰਜਾਬ ਦੇ ਸ਼ਹਿਨਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ। ਗੋਡਿਆਂ ਪਰਨੇ ਕਰਦਾ ਸੀ, ਕਹਿੰਦਾ, ਤੂੰ ਗਿਆ ਮੌਰਾਂ ਕੋਲ, ਹੁਣ ਤੇਰੇ ਮਹਿਲ ਦਾ ਲੰਗਰ ਨਹੀਂ ਇੱਥੇ ਵਰਤਣਾ, ਸੰਗਤ ਵਰਤਾਊ। ਉਹ ਕਹਿੰਦਾ, ਬਿਲਕੁਲ ਠੀਕ। ਕੋੜੇ ਵੀ ਸਜ਼ਾ ਦਿੱਤੀ, ਉਹ ਮੰਨਿਆ। ਕਿਉਂ ਮੰਨਿਆ? ਕਿਉਂਕਿ ਝੰਡੇ ਬੁੰਗੇ ਜੁਗੋ ਜੁਗ ਅਟਲ। ਦਰਬਾਰ ਸਾਹਿਬ ਦੇ ਵਿੱਚ ਧਰਮ ਦਾ ਝੰਡਾ 2.5 ਫੁੱਟ ਉੱਚਾ ਰਾਜਨੀਤੀ ਨਾਲੋਂ। ਅੱਜ ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹਨ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ।
ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ, ਜਿਹਦੀ ਸੇਧ ਹੋਣੀ ਚਾਹੀਦੀ ਸੀ, ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ, ਉਹ ਅਸਲੀ ਜ਼ਿੰਮੇਵਾਰ ਨੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ ਅਕਾਲੀ ਦਲ ਹੈ ਜਿਹੜਾ 45 ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ, ਬੜਾ ਤਕੜਾ ਕਾਨੂੰਨ ਆ। ਮੈਂ ਕਿਹਾ, ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖੜਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ।